ਸਰਕਾਰ ਵੱਲੋਂ ਵਾਹਨ ਵਿੱਚ ਪੈਟਰੋਲ ਭਰਨ ਲਈ PUC ਦੀ ਜਾਂਚ ਲਾਜ਼ਮੀ ਕਰ ਦਿੱਤੀ ਗਈ ਹੈ। ਜੇਕਰ ਤੁਸੀਂ PUC ਤੋਂ ਬਿਨਾਂ ਆਪਣੀ ਗੱਡੀ 'ਚ ਪੈਟਰੋਲ ਭਰਨ ਜਾਂਦੇ ਹੋ ਤਾਂ ਤੁਹਾਨੂੰ 10,000 ਰੁਪਏ ਦਾ ਚਲਾਨ ਕੀਤਾ ਜਾਣਾ ਯਕੀਨੀ ਹੈ। ਇਸ ਸੰਬੰਧੀ ਦਿੱਲੀ ਸਰਕਾਰ ਨੇ 100 ਪੈਟਰੋਲ ਪੰਪਾਂ ਤੇ ਕੈਮਰੇ ਲਗਾਉਣ ਅਤੇ PUC checking ਲਈ ਸਾਫਟਵੇਅਰ ਲਗਾਉਣ ਲਈ ਇੱਕ ਨਿੱਜੀ ਕੰਪਨੀ ਨੂੰ ਟੈਂਡਰ ਦਿੱਤਾ ਹੈ। ਇਸ ਕਾਰਨ ਨਵਗਤੀ ਟੈਕ ਕੰਪਨੀ ਨੂੰ 15 ਦਿਨਾਂ ਦੇ ਅੰਦਰ ਆਪਣੀਆਂ ਸੇਵਾਵਾਂ ਸ਼ੁਰੂ ਕਰਨੀਆਂ ਪੈਣਗੀਆਂ। ਇਸ ਬਾਰੇ ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੰਪਨੀ ਨੂੰ 15 ਦਿਨਾਂ ਦੇ ਅੰਦਰ PUC ਜਾਂਚ ਲਈ ਸਿਸਟਮ ਤਿਆਰ ਕਰਨ ਲਈ ਕਿਹਾ ਗਿਆ ਹੈ, ਜਿਸ ਤੇ 6 ਕਰੋੜ ਰੁਪਏ ਦੀ ਲਾਗਤ ਆਉਣ ਦਾ ਅਨੁਮਾਨ ਹੈ। ਇਸ ਯੋਜਨਾ ਦੇ ਤਹਿਤ ਜੇਕਰ ਪੈਟਰੋਲ ਪੰਪਾਂ ਤੇ ਆਉਣ ਵਾਲੇ ਵਾਹਨਾਂ ਕੋਲ ਵੈਧ PUC ਨਹੀਂ ਹੈ ਤਾਂ ਪ੍ਰਦੂਸ਼ਣ ਨੂੰ ਚੈੱਕ ਕਰਨ ਲਈ ਕੁਝ ਘੰਟਿਆਂ ਦਾ ਸਮਾਂ ਦਿੱਤਾ ਜਾਵੇਗਾ ਤੇ ਜੇਕਰ ਇਸ ਸਮੇਂ ਦੇ ਅੰਦਰ PUC ਨਹੀਂ ਬਣਵਾਈ ਤਾਂ 10,000 ਰੁਪਏ ਦਾ ਈ ਚਲਾਨ ਕੀਤਾ ਜਾਵੇਗਾ। ਆਪਣੇ ਆਪ ਕੱਟਿਆ ਜਾਵੇਗਾ ਇਹ ਚਲਾਨ ਅਤੇ ਇਸ ਬਾਰੇ ਜਾਣਕਾਰੀ ਵਾਹਨ ਮਾਲਕ ਦੇ ਮੋਬਾਈਲ ਤੇ ਭੇਜ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਟਰਾਂਸਪੋਰਟ ਅਧਿਕਾਰੀ ਦਾ ਇਹ ਵੀ ਕਹਿਣਾ ਹੈ ਕਿ ਕੈਮਰੇ ਨੰਬਰ ਪਲੇਟ ਨੂੰ ਸਕੈਨ ਕਰਕੇ ਇਹ ਪਤਾ ਲਗਾਉਣਗੇ ਕਿ ਗੱਡੀ ਕੋਲ ਜਾਇਜ਼ PUC ਹੈ ਜਾਂ ਨਹੀਂ। ਦਰਅਸਲ ਕਾਰਬਨ ਮੋਨੋਆਕਸਾਈਡ ਅਤੇ ਕਾਰਬਨ ਡਾਈਆਕਸਾਈਡ ਵਰਗੇ ਵੱਖ-ਵੱਖ ਪ੍ਰਦੂਸ਼ਕਾਂ ਦੇ ਨਿਕਾਸੀ ਮਾਪਦੰਡਾਂ ਲਈ ਸਮੇਂ-ਸਮੇਂ ਤੇ ਵਾਹਨਾਂ ਦੀ ਜਾਂਚ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ PUC certificate ਦਿੱਤਾ ਜਾਂਦਾ ਹੈ। ਸਥਾਨਕ ਤੌਰ ਤੇ ਵਾਹਨਾਂ ਦੀ ਵਰਤੋਂ ਕਰਨ ਕਾਰਨ ਕਈ ਲੋਕ ਫੜੇ ਜਾਣ ਤੋਂ ਬਚ ਜਾਂਦੇ ਨੇ, ਪਰ ਹੁਣ ਪੈਟਰੋਲ ਪੰਪਾਂ ਤੇ ਤਕਨੀਕ ਲੱਗਣ ਨਾਲ ਇਹ ਲੋਕ ਚਕਮਾ ਨਹੀਂ ਦੇ ਸਕਣਗੇ ਤੇ ਉਹਨਾਂ ਦੇ 10,000 ਰੁਪਏ ਤੱਕ ਦਾ ਚਲਾਨ ਹੋ ਸਕਦਾ ਹੈ।